ਮੈਂ ਜਗਿੰਦਰ ਸਿੰਘ ਗੁਰਾਹਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਇਕਤਾ ਗੁਰਾਹਾ ਸਾਥੀਓ ਪਿਛਲੇ ਦਿਨੀ ਜਿਹੜੀ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੀ ਮਦਦ ਤੇ ਪੰਜਾਬ ਦੇ 26 ਮੰਡੀਆਂ ਨੌਂ ਤਨਾਡ ਘਰਾਣਿਆਂ ਨੂੰ ਕਣਕ ਦੀ ਖਰੀਦ, ਵੇਚ ਅਤੇ ਸਟੋਰੇਜ ਅਤੇ ਪ੍ਰੋਸੈਸਿੰਗ ਕਰਨ ਦੀ ਮਨਜ਼ੂਰੀ ਦਿੱਤੀ ਹੈ ਉਹਦੇ ਨਾਲ ਦਿੱਲੀ ਦੇ ਵਿੱਚ ਲੜੇਗੇ ਘੋਲ ਦੇ ਜਿਹੜੇ ਤਿੰਨ ਕਾਨੂੰਨ ਕਾਲੇ ਕਾਨੂੰਨ ਆਪਾਂ ਰੱਦ ਕਰਾਇਆ ਸੀ ਇਹ ਸਮਝ ਲਓ ਕਿ ਤਿੰਨ ਕਾਨੂੰਨਾਂ ਦੇ ਵਿੱਚੋਂ ਪਹਿਲੇ ਦੋ ਕਾਨੂੰਨ ਉਹ ਸਰਕਾਰ ਨੇ ਇੰਪਲੀਮੈਂਟ ਕਰਨ ਦਾ ਫੈਸਲਾ ਕਰ ਦਿੱਤਾ ਜਿਹਦੇ ਨਾਲ 26 ਮੰਡੀਆਂ ਦੇ ਵਿੱਚ ਨੌ ਤਨਾਟ ਘਰਾਣਿਆਂ ਨੂੰ ਛੀਲਵਾਂ ਦੇ ਤਰ੍ਹਾਂ ਹੀ ਕਣਕ ਖਰੀਦ ਕੇ ਉਹਦੀ ਸਟੋਰੀ ਕਰਨ ਦੀ ਆਗਿਆ ਦਿੱਤੀ ਯਾਨੀ ਕਿਵਾਸੀਂ ਕਿਹਾ ਸੀ ਜਦੋਂ ਤਿੰਨ ਕਾਨੂੰਨ ਰੱਦ ਕੀਤੇ ਨੇ ਕਿ ਮੋਦੀ ਹਕੂਮਤ ਨੇ ਇਹ ਸਭ जख्मी ਹੋਇਆ ਡੰਗ ਮਾਰ ਦੀ ਸਮਰੱਥਾ ਜਿਹੜੀ ਹੈਗੀ ਹੈ ਸੋ ਉਹੀ ਕਿਉਂਕਿ ਨੀਤੀ ਤੇ ਨੀਤ ਦੇ ਵਿੱਚ ਕੋਈ ਅਜੇ ਫਰਕ ਨਹੀਂ ਸੀ ਆਇਆ ਉਹ ਜਿਹੜੇ ਕਾਨੂੰਨ ਆਪਾਂ ਰੱਦ ਕਰਾਇਆ ਸੀ ਉਹ ਇੰਪਲੀਮੈਂਟ ਕਰਕੇ ਚੁੱਪਚੀਪ ਹੀ ਤੇ ਪੰਜਾਬ ਸਰਕਾਰਾਂ ਤੇ ਨਾਲ ਨਾਲ ਕੇ ਉਹ ਚੁੱਪਚੀਪ ਹੀ ਤੇ ਪੰਜਾਬ ਦੇ ਵਿੱਚ ਇੰਪਲੀਮੈਂਟ ਕਰਨ ਜਾ ਰਹੀ ਹੈ ਪੰਜਾਬ ਸਰਕਾਰ ਤੇ ਜੇ ਆਪਾਂ ਇਹਦਾ ਵਿਰੋਧ ਟਟਕੇ ਨਾ ਕੀਤਾ ਹੈ ਵਾਪਸ ਨਾ ਕਰਵਾਏ ਤਾਂ ਸਮਝ ਲਓ ਵੀ ਉਹ ਤਿੰਨ ਕਾਲੇ ਕਾਨੂੰਨ ਸੋਡੇ ਬੇਦਵਾਰੇ ਲਾਗੂ ਹੋ ਜਾਂਦੇ ਜੇ ਜਿਹੜੀ ਖਾਣ ਦੀਆਂ ਅਵਸਥਾ ਨੇ ਖਾਦ ਪਦਾਰਥਾਂ ਨੇ ਤੇ ਐ ਜਿਹੜੀ ਮੰਡੀ ਸਿਸਟਮ ਹੈ ਸਰਕਾਰੀ ਖਰੀਦ ਹੈ ਇਹ ਸਾਰੀ ਦੀ ਸਾਰੀ ਪ੍ਰਾਈਵੇਟ ਕੰਪਨੀ ਦੇ ਹੱਥਾਂ ਚਲੀ ਜਾਣੀ ਆ ਜਿੱਦੇ ਚ ਜ਼ਮੀਨਾਂ ਵੀ ਨਹੀਂ ਬਚਣੀਆਂ ਇੱਥੇ ਤੱਕ ਗੱਲ ਜਾਣੀ ਆ ਵੱਡੇ ਵੱਡੇ ਜਿਹੜੇ ਭਾਰਤ ਮਾਲਾ ਪ੍ਰੋਜੈਕਟ ਬਣ ਰਹੇ ਨੇ ਏਸੇ ਨਾਲ ਹੀ ਗੱਲਾਂ ਜੁੜੇ ਹੋਏ ਨੇ ਕਿ ਉਹ ਮਾਲ ਦੀ ਧੋਤੋਈ ਦਾ ਅਸ ਤੋਂ 12 ਕਿਲੋਗ੍ਰਾਮਾਂ ਦੇ ਵਿੱਚੋਂ ਮਾਲ ਦੀ ਘੋਟਵਾਹੀ ਦਾ ਕੰਮ ਉਹ ਕਰਿਆ ਕਰਨਗੇ ਇਸੇ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਮਲਾ ਉਹ ਇਹਦਾ ਫੌਰੀ ਅੱਜ ਪੰਜ ਮੈਂਬਰੀ ਮੀਟਿੰਗ ਕਰਕੇ ਕਾਹ ਦਿੱਤੀ ਹੈ ਕਿ 2 ਤਰੀਕ ਤੋਂ ਲੈ ਕੇ 5 ਤਰੀਕ ਤੱਕ ਸਾਰੇ ਆਪ ਦੇ ਐਮਐਲਏ ਦੇ ਬਾਰ ਮੂਰੇ ਧਰਨੇ ਲਾ ਕੇ ਚੇਤਾਵਨੀ ਪੱਤਰ ਦਿੱਤੇ ਜਾਣਗੇ ਤੇ 8 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਸੀਂ ਇਹ ਪ੍ਰੋਗਰਾਮ ਜਿਹਨੀਆਂ ਸਾਰੇ ਸਾਡੇ ਆਪੂ ਸਾਮਾਨਾਂ ਨੂੰ ਵਰਕਰ ਸਹਿਬਾਂ ਨੂੰ ਬੇਨਤੀ ਕਰਦੇ ਆਂ ਵੀ ਇਹਨਾਂ ਨੂੰ ਮੇਰੀ ਵੀਡੀਓ ਕਲਿੱਪ ਸੁਣ ਕੇ ਹੁਣੇ ਆਪਣੀ ਆਪਣੀ ਜਥੇਬੰਦੀਆਂ ਵਿੱਚ ਫੈਸਲੇ ਕਰਕੇ ਆਪਣੇ ਪਿੰਡ ਕਾਇਆਂ ਚ ਜ਼ਿਲ੍ਹਾ ਮਲਾਕ ਕਾਇਆਂ ਚ ਫੈਸਲੇ ਕਰਕੇ ਇਹਨੂੰ ਇੰਪਲੀਮੈਂਟ ਕਰਕੇ 2 ਤੋਂ ਲੈ ਕੇ 5 ਤੱਕ ਇਹ ਡੇਟਾ ਵੀ ਜਦੋਂ ਅਸੀਂ ਫੋਨਾਂ ਤੇ ਵੀ ਦੱਸਾਂਗੇ ਤੇ ਇਹਨੂੰ ਲਾਗੂ ਕਰੋ ਇਹਦੇ ਬਗੈਰ ਬਚਣਾ ਨਹੀਂ ਉਦੋਂ ਕਹਾ ਅਗਲੀ ਲੜਾਈ ਅਗਲਾ ਪ੍ਰੋਗਰਾਮ ਦੀ ਬਾਤ ਨਾ